ਸੋਹਣੇ, ਮਤਲਬ ਕਹਿ ਲਓ ਜੇ ਤੁਸੀਂ ਟਰੈਕਟਰ ਲਓਗੇ, ਇੰਨੇ ਕੁ ਪੈਸੇ ਤੁਹਾਡੇ ਨਾਲ ਬਚੂਗੇ ਵੀ ਜਿਹੜੇ ਮਗਰ ਦੋ ਸੰਦ ਵੀ ਬਣ ਜਾਣ, ਹੈ ਨਾ। ਮੈਂ ਤੁਹਾਨੂੰ ਸਿੱਧਾ ਸਮਝਾਊਂਗਾ ਜਿਹੜਾ ਸੌਖਾ ਜਿਹਾ, ਸਾਰਿਆਂ ਦੇ ਦਿਮਾਗ 'ਚ ਗੱਲ ਸਿੱਧੀ ਪੈ ਜਾਵੇ। ਉੱਤੇ 1,20,000 ਰੁਪਇਆ ਘੱਟ ਗਿਆ। ਸੁਪਰ ਸੀਡਰ ਆਪਾਂ ਨੂੰ 2.5 ਲੱਖ 'ਚ ਪੈਂਦਾ ਸੀ, ਹੈ ਨਾ, 2.5, 2.75 ਲੱਖ ਦਾ ਪੈਂਦਾ ਸੀਗਾ। ਜੇ ਕਿਸੇ ਨੇ ਕੋਈ ਕਾਰ ਜਾਂ ਕੋਈ ਟਰੈਕਟਰ ਜਾਂ ਕੋਈ ਕੁਛ ਵੀ ਲੈਣਾ ਹੈ ਨਾ, ਉਹ ਪਹਿਲਾਂ ਨਾ ਲੈ ਲਿਓ। ਪਰ ਆਮ ਕੰਪਨੀਆਂ ਨੇ ਨਹੀਂ ਇਹ ਗੱਲਾਂ ਦੱਸਣੀਆਂ ਜਾਂ ਡੀਲਰਾਂ ਨੇ, ਕਿਉਂਕਿ ਉਹਨਾਂ ਕੋਲ ਜਿਹੜੇ ਸਟਾਕ ਪਏ ਆ ਉਹ ਪਹਿਲੇ ਰੇਟ 'ਚ ਆਏ ਆ, ਅਤੇ ਉਹਨਾਂ ਨੂੰ ਇਹ ਹੋਣਾ ਵੀ ਸਾਡਾ ਇਹ ਸਟਾਕ ਨਿਕਲ ਜਾਏ। ਦੇਖੋ, ਜੇ ਤੁਹਾਨੂੰ ਆਪਣੇ ਸਟਾਕ ਨਾ ਆਇਆ ਤਾਂ ਜ਼ਿਮੀਂਦਾਰ ਦਾ ਪੈਸਾ ਵੀ ਜਿਹੜਾ ਨਜਾਇਜ਼ ਆ, ਹੈ ਨਾ। ਪਰ ਇੱਦਾਂ ਵੀ ਜ਼ਿਮੀਂਦਾਰ ਤਕਰੀਬਨ ਲਗਭਗ ਸਾਰੇ ਵੀਡੀਓ ਦੇਖ ਲਿਓ, 10-12 ਦਿਨਾਂ ਬਾਅਦ ਉਹੀ ਚੀਜ਼ ਦਾ ਰੇਟ ਘੱਟ ਜਾਣਾ ਹੈ ਨਾ। ਅਤੇ ਇਸ ਕਰਕੇ 10-12 ਦਿਨ ਵੇਟ ਕਰਕੇ ਲੈ ਲਓ ਜਾਂ ਬੁੱਕ ਕਰਵਾ ਲਓ, ਕਹਿ ਦਿਓ ਭਾਈ ਆਪਾਂ ਲੈਣੀ ਉਹ 'ਤੇ ਆ। ਇੱਕ ਗੱਲ ਹੋਰ ਐਡ ਕਰ ਦੇਵਾਂ ਬਈ ਜਿਹੜੇ ਟਾਇਰਾਂ ਟੂਰਾਂ 'ਤੇ ਵੀ GST ਘਟੀ ਆ, 5% ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਜਿਹੜੀ ਖਬਰ ਦੀ ਆਪਾਂ ਵੇਟ ਕਰਦੇ ਸੀਗੇ ਇੰਨੇ ਦਿਨਾਂ ਤੋਂ, ਉਹ ਖਬਰ ਅੱਜ ਆ ਗਈ ਆ। ਜਿਹੜੀ ਮੈਂ ਉੱਦਣ ਵੀਡੀਓ ਬਣਾਈ ਸੀਗੀ, ਹੈ ਨਾ, ਵੀ ਟਰੈਕਟਰ, ਕਾਰਾਂ, ਮੋਟਰਸਾਈਕਲ ਜਾਂ ਹੋਰ ਕਈ ਚੀਜ਼ਾਂ ਵੀ ਜਿਹੜੀਆਂ ਸਸਤੀਆਂ ਹੋ ਗਈਆਂ, ਅਤੇ ਉਹ ਹੋ ਗਏ ਸਸਤੇ। ਸਸਤੇ ਵੀ ਜਾਣੀ ਕਿ ਸੋਹਣੇ, ਮਤਲਬ ਕਹਿ ਲਓ ਜੇ ਤੁਸੀਂ ਟਰੈਕਟਰ ਲਓਗੇ, ਇੰਨੇ ਕੁ ਪੈਸੇ ਤੁਹਾਡੇ ਨਾਲ ਬਚੂਗੇ ਵੀ ਜਿਹੜੇ ਮਗਰ ਦੋ ਸੰਦ ਵੀ ਬਣ ਜਾਣ, ਹੈ ਨਾ, ਹਾਂ, ਹਲ ਸੁਹਾਗੇ ਵੀ ਨਾਲ ਬਣ ਜਾਣ। ਅਤੇ ਬਾਕੀ ਕੀਮਤ ਦੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਕਿੰਨਾ ਕੁ ਮਹਿੰਗਾ ਟਰੈਕਟਰ ਲੈਂਦੇ ਹੋ, ਉਸ ਹਿਸਾਬ ਨਾਲ ਤੁਹਾਡਾ ਲੱਖ, 1.5 ਲੱਖ, 2 ਲੱਖ ਜਿੰਨਾ ਵੀ ਉਹ ਟਰੈਕਟਰ ਦੀ ਕੀਮਤ ਦੇ ਹਿਸਾਬ ਨਾਲ ਬਚੂਗਾ। ਅਤੇ ਬਾਕੀ ਦੂਜੀ ਗੱਲ ਇਹ ਆ, ਮੈਂ ਤੁਹਾਨੂੰ ਨਾ ਸਿੱਧਾ ਸਿੱਧਾ ਜਿਹਾ ਸਮਝਾਊਂਗਾ। ਜੇ ਨਾ ਇਹਨਾਂ ਦੇ ਹਿਸਾਬ ਨਾਲ ਸਮਝਾਉਣ ਲੱਗ ਪਿਆ ਬਰੀਕੀ ਜਿਹੀ ਨਾ, ਨਾ ਤੁਹਾਨੂੰ ਸਮਝ ਆਉਣੀ ਆ, ਤੁਸੀਂ ਉਲਝ ਜਾਣਾ, ਕਿਉਂਕਿ ਉਹ ਐਵੇਂ ਮਤਲਬ ਪਤਾ ਨਹੀਂ ਉਹਨਾਂ ਦਾ ਸਿਸਟਮ ਹੋਰ ਹੁੰਦਾ ਸਮਝਾਉਣ ਦਾ, ਉਹਦੇ ਵਿੱਚ ਆਪਾਂ ਉਲਝ ਜਾਈਦਾ, ਹੈ ਨਾ। ਮੈਂ ਤੁਹਾਨੂੰ ਸਿੱਧਾ ਸਮਝਾਊਂਗਾ ਜਿਹੜਾ ਸੌਖਾ ਜਿਹਾ, ਸਾਰਿਆਂ ਦੇ ਦਿਮਾਗ 'ਚ ਗੱਲ ਸਿੱਧੀ ਪੈ ਜਾਵੇ। ਹੁਣ ਜਿਹੜੇ ਮੋਟਰਸਾਈਕਲ ਆ, ਮੋਟਰਸਾਈਕਲ ਦੇ 28% GST ਲੱਗਦੀ ਸੀ ਅੱਗੇ, ਜਿਹੜੇ 350 ਸੀਸੀ ਤੱਕ ਸੀ। 350 ਸੀਸੀ ਮੰਨ ਲਓ ਜਿਹੜਾ ਆਪਣਾ ਸਟੈਂਡਰਡ ਬੁਲਟ ਆਉਂਦਾ, 350 ਸੀਸੀ ਦਾ ਹੁੰਦਾ ਉਹ। ਅਤੇ ਹੁਣ ਜਿਹੜੇ ਸਪਲੈਂਡਰ ਸਪਲੂੰਡਰ, ਇਹ ਤਾਂ ਮੇਰਾ ਖਿਆਲ 120 ਜਾਂ 25 ਸੀਸੀ ਦੇ, ਕਦੇ 100 ਸੀਸੀ ਦੇ, ਇੱਥੇ ਕੁ ਤੱਕ ਹੁੰਦੇ ਆ। 350 ਸੀਸੀ ਤੱਕ ਮੋਟਰਸਾਈਕਲ 'ਤੇ 10% GST ਘਟੀ ਆ। ਅੱਗੇ 28% ਸੀ, ਹੁਣ 18% ਰਹਿ ਗਈ। ਮਤਲਬ ਤੁਹਾਨੂੰ ਮੈਂ ਸਿੱਧਾ ਜਿਹਾ ਸਮਝਾਵਾਂ ਵੀ ਜੇ ਲੱਖ ਰੁਪਏ ਦੀ ਕੋਈ ਚੀਜ਼ ਮੋਟਰਸਾਈਕਲ ਤੁਸੀਂ ਲੈਂਦੇ ਸੀਗੇ ਤਾਂ ਤੁਹਾਡਾ 90 ਦਾ ਰਹਿ ਗਿਆ, ਉਹ 10,000 ਰੁਪਇਆ ਘੱਟ ਗਿਆ ਲੱਖ ਰੁਪਏ ਮਗਰ। ਵਧੀਆ ਗੱਲ ਹੈ, 10 ਲੱਖ 10,000 ਰੁਪਇਆ ਜਿੰਨੇ ਕੁ ਪੈਸੇ ਵੀ ਆਪਣੀ ਮੰਡੀਰ ਮਗਰੋਂ ਉੱਪਰ ਲਾਉਂਦੇ ਹੁੰਦੀ ਸੀ, ਅਲੋਏ ਪਵਾਉਣੇ ਆ, ਉਹ ਪਵਾਉਣੇ ਆ, ਉਹ ਪੈਸੇ ਮਤਲਬ ਕਹਿ ਲਾ ਵੀ ਵਿੱਚੇ ਨਿਕਲਣ ਲੱਗ ਪਏ। ਇੱਦਾਂ ਰੱਖ ਲਓ, ਆਪਣੇ ਆਪਣੇ ਬੰਦਿਆਂ ਨੇ ਬਚਾਉਣੇ ਤਾਂ ਹੁੰਦੇ ਹੀ ਨਹੀਂ, ਹੈ ਨਾ। ਅਤੇ ਉਸ ਤੋਂ ਬਾਅਦ ਜਿਹੜੀਆਂ ਕਾਰਾਂ ਆ, ਕਾਰਾਂ ਜਿਹੜੀਆਂ ਆ, ਉਹਦੇ ਵਿੱਚ ਕੀ ਆ, ਜਿਹੜੀਆਂ ਪੈਟਰੋਲ ਕਾਰਾਂ ਆ, ਸਿੱਧਾ ਸਿੰਪਲ ਸਮਝਿਓ, ਜੇ ਮੈਂ ਤੁਹਾਨੂੰ ਬਰੀਕੀ ਸਮਝਾਉਣ ਲੱਗ ਪਿਆ ਬਹੁਤ ਲੰਬਾ ਖਲਾਰਾ ਪੈ ਜਾਣਾ, ਭਾਵੇਂ 2 ਦਿਨ ਸਮਝਾਈ ਜਾਵਾਂ ਫਿਰ ਗੱਲ ਸਮਝ ਨਹੀਂ ਆਉਣੀ। ਜਿਹੜੀਆਂ ਕਾਰਾਂ ਪੈਟਰੋਲ ਕਾਰਾਂ ਆ 1200 ਸੀਸੀ ਤੱਕ ਅਤੇ ਜਿਹੜੀਆਂ ਡੀਜ਼ਲ ਕਾਰਾਂ ਆ 1500 ਸੀਸੀ ਤੱਕ, ਜਿਹੜੀਆਂ 4 ਮੀਟਰ ਦੇ ਅੰਦਰ ਆਉਣ। ਸਮਝ ਗਏ ਗੱਲ? ਪੈਟਰੋਲ 1200 ਸੀਸੀ ਤੱਕ ਅਤੇ ਡੀਜ਼ਲ 1500 ਸੀਸੀ ਤੱਕ, ਪਰ 4 ਮੀਟਰ ਦੇ ਅੰਡਰ ਹੋਣ ਉਹ ਕਾਰਾਂ ਜਿਹੜੀਆਂ ਆ, ਉਹਨਾਂ 'ਤੇ ਅੱਗੇ ਲੱਗਦਾ ਸੀਗਾ ਵੈਸੇ 28% GST ਲੱਗਦਾ ਸੀਗਾ ਅਤੇ ਬਾਕੀ ਉਹ ਜਿਹੜਾ ਡੀਜ਼ਲ ਪੈਟਰੋਲ 'ਤੇ ਸੈਸ ਜਿਹਾ ਲੱਗਦਾ ਹੁੰਦਾ 29% ਹੁੰਦਾ ਸੀਗਾ ਪੈਟਰੋਲ ਕਾਰਾਂ 'ਤੇ ਅੱਗੇ, ਉਹ ਘੱਟ ਕੇ ਹੋ ਗਿਆ 18%। ਅਤੇ ਇੱਦਾਂ ਜਿਹੜੀਆਂ ਡੀਜ਼ਲ ਹੁੰਦੀਆਂ ਸੀ ਉਹਨਾਂ 'ਤੇ 30% ਹੁੰਦਾ ਸੀਗਾ, ਪਰ ਹੁੰਦਾ ਉਹਨਾਂ 'ਤੇ ਵੀ 28 ਸੀ, ਪਲੱਸ 2% ਸੈਸ ਲਾ ਦਿੰਦੇ ਹੁੰਦੇ ਸੀਗੇ ਇਹ। ਅਤੇ ਉਹ ਦੋਨਾਂ ਦਾ ਮਤਲਬ ਡੀਜ਼ਲ ਦੀ 30% ਸੀ, ਉਹ ਘੱਟ ਕੇ 18% ਰਹਿ ਗਿਆ ਅਤੇ ਪੈਟਰੋਲ ਦਾ 29% ਸੀ, ਉਹ ਵੀ ਘੱਟ ਕੇ 18% ਰਹਿ ਗਿਆ। ਅਤੇ ਇਹ ਹੈਗੀਆਂ ਮਤਲਬ ਜਿਹੜੀਆਂ ਪੈਟਰੋਲ 1200 ਸੀਸੀ ਤੋਂ ਥੱਲੇ ਆ ਅਤੇ ਡੀਜ਼ਲ 1500 ਸੀਸੀ ਤੋਂ ਥੱਲੇ ਆ, ਇਹ ਉਹਨਾਂ ਕਾਰਾਂ ਲਈ ਮੈਂ ਦੱਸ ਰਿਹਾ, ਅਤੇ 4 ਮੀਟਰ ਦੇ ਅੰਦਰ ਆਉਂਦੀਆਂ ਕਾਰਾਂ ਇਹ। ਉਹਨਾਂ ਕਾਰਾਂ ਦਾ ਆ। ਅਤੇ ਇਹਨਾਂ ਕਾਰਾਂ ਦੇ ਮਗਰ ਸਮਝ ਲਓ ਬਈ ਹੁਣ ਜਿਹਦੇ ਮਗਰ 12% ਘਟਿਆ GST diesel ਕਾਰਾਂ ਦੇ, ਹੈ ਨਾ, ਜੇ ਹੁਣ ਉਹ 10 ਲੱਖ ਦੀ ਗੱਡੀ ਸੀਗੀ ਅੱਗੇ, ਉਹ 'ਤੇ 1,20,000 ਰੁਪਇਆ ਘੱਟ ਗਿਆ, ਠੀਕ ਹੈ। ਅਤੇ 1,20,000 ਰੁਪਇਆ 10 ਲੱਖ ਮਗਰ ਯਾਰ ਮਾੜਾ ਨਹੀਂ, ਵਧੀਆ ਆ। ਫਿਰ ਉੱਤੋਂ ਯਾਰ ਆਪਾਂ ਨੂੰ 1,20,000 ਦੀ ਇੰਸ਼ੋਰੈਂਸ ਵੀ ਘੱਟ ਕਰਨੀ ਪਊਗੀ। ਇਹ ਫਾਇਦਾ ਮਤਲਬ ਮੈਂ ਬਾਅਦ 'ਚ ਸੋਚਿਆ ਵੀ ਜਦੋਂ ਹੁਣ 1,20,000 ਰੁਪਇਆ ਕੀਮਤ ਘਟੀ ਆ, ਨਹੀਂ ਤਾਂ ਅੱਗੇ ਆਪਾਂ 10 ਲੱਖ ਦਾ ਇੰਸ਼ੋਰੈਂਸ ਕਰਾਉਣਾ ਸੀਗਾ, 10.25 ਲੱਖ ਦਾ, ਹੁਣ ਆਪਾਂ 9 ਲੱਖ ਦਾ ਕਰਾਵਾਂਗੇ। ਭਾਵੇਂ ਥੋੜ੍ਹਾ ਹੀ ਘਟੇ, ਕੁਛ ਤਾਂ ਘਟੂਗਾ ਆਪਣਾ ਉਹ ਵੀ। ਚਲੋ ਇਹ ਹੋ ਗਿਆ ਮੇਨ, ਮੈਂ ਕਿਉਂਕਿ ਜ਼ਿਆਦਾ ਖਲਾਰਾ ਨਹੀਂ ਪਾਉਣਾ ਚਾਹੁੰਦਾ, ਉਹਨਾਂ ਤੁਸੀਂ ਅਲਝ ਜਾਣਾ। ਉਹ ਤੋਂ ਬਾਅਦ ਆ ਗਿਆ ਗੱਲ ਜਿਹੜੀਆਂ ਇਹਨਾਂ ਤੋਂ ਉੱਤੇ ਕਾਰਾਂ ਆ, 1500 ਸੀਸੀ ਤੋਂ ਉੱਤੇ ਕਾਰਾਂ ਆ, ਉਹਨਾਂ 'ਤੇ ਅੱਗੇ ਹੁੰਦਾ ਸੀਗਾ ਜਿਹੜੀਆਂ ਪੈਟਰੋਲ ਕਾਰਾਂ ਹੁੰਦੀਆਂ ਸੀਗੀਆਂ ਉਹਨਾਂ 'ਤੇ 45% ਹੁੰਦਾ ਸੀ, ਹੁੰਦਾ 28% ਸੀ GST, ਉਹਨਾਂ 'ਤੇ ਹੋਰ ਟੈਕਸ ਬਹੁਤ ਲਾਇਆ ਹੁੰਦਾ, ਜਿੱਦਾਂ ਸੈਸ ਜਿਹਨੂੰ ਕਹਿ ਦਿੰਦੇ ਇਹ ਯਾਰ, ਅਤੇ ਉਹ 45% ਬਣ ਜਾਂਦਾ ਹੁੰਦਾ ਸੀਗਾ। ਅਤੇ ਜਿਹੜੀਆਂ ਦੂਜੀਆਂ ਕਾਰਾਂ ਆ ਡੀਜ਼ਲ ਵਾਲੀਆਂ, ਉਹਨਾਂ 'ਤੇ 48% ਬਣ ਜਾਂਦਾ ਹੁੰਦਾ ਸੀਗਾ। ਹੁੰਦਾ ਇਹਨਾਂ 'ਤੇ ਵੀ 28% ਸੀ, ਬਾਕੀ ਸੈਸ ਲਾ ਦਿੰਦੇ ਹੁੰਦੇ ਸੀ। ਅਤੇ ਇਹਨਾਂ 'ਤੇ ਦੋਨਾਂ 'ਤੇ ਘਟਾ ਕੇ 40 ਰਹਿਣ ਤਾ, 45% ਵਾਲੀ ਪੈਟਰੋਲ ਸੀਗੀ ਅਤੇ ਉਹਨੂੰ ਵੀ 40% ਕਰਤਾ ਅਤੇ ਡੀਜ਼ਲ 'ਤੇ 48% ਹੁੰਦਾ ਉਹਨੂੰ ਵੀ 40, ਇਹਨਾਂ 'ਤੇ 5% 'ਤੇ ਜਾਂ 8% ਘਟਾਇਆ। ਚਲੋ ਪਰ ਗੱਲ ਇਹ ਆ ਵੀ ਇਹਨਾਂ ਦੀ ਕੀਮਤ ਮਹਿੰਗੀ ਹੁੰਦੀ ਹੈ, ਕੀਮਤ ਦੇ ਹਿਸਾਬ ਨਾਲ ਇਹਨਾਂ ਵਿੱਚ ਵੀ ਚਲੋ ਵਧੀਆ ਪੈਸੇ ਲੋਕਾਂ ਦੇ ਬਚ ਜਾਣੇ ਆ। ਚਲੋ ਬਾਕੀ ਉਹ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਜਿਹੜੇ ਆਪਣੇ ਆਹ ਆ ਜਾਂਦੇ ਆ ਟਰੈਕਟਰ ਹੋ ਗਏ ਅਤੇ ਹੋਰ ਆਹ ਇੰਪਲੀਮੈਂਟ ਹੋ ਗਏ ਟਰੈਕਟਰਾਂ ਵਾਲੇ, ਹੈ ਨਾ।
ਇਹਦੇ ਵਿੱਚ ਕੀ ਆ, ਟਰੈਕਟਰਾਂ ਮਗਰ ਹੀ ਨਹੀਂ ਘਟਾਇਆ ਹੈਗਾ ਆ। ਅੱਗੇ ਸੀਗੇ ਟਰੈਕਟਰਾਂ 'ਤੇ 12% GST, ਹੁਣ ਉਹ GST ਘੱਟ ਕੇ ਰਹਿ ਗਿਆ 5%, ਮਤਲਬ 7% ਜਾਣੀ ਕਿ GST ਇਹਨਾਂ 'ਤੇ ਘਟੀ ਆ। ਹੁਣ ਇਹਨਾਂ 'ਤੇ ਸਿੱਧਾ ਹਿਸਾਬ ਲਾ ਲਓ ਵੀ ਜੇ ਆਪਾਂ ਕੋਈ 10 ਲੱਖ ਦਾ ਟਰੈਕਟਰ ਲੈਂਦੇ ਸੀਗੇ ਤਾਂ 70,000, ਜਿੱਦਾਂ ਹੁਣ ਆਪਾਂ ਕੋਈ holland ਵਰਗਾ ਟਰੈਕਟਰ ਲੈਣਾ ਆ 4x4 ਆਹ 5620 ਵਰਗਾ, ਉਹ ਮੈਨੂੰ ਮੈਂ 15-15 ਲੱਖ ਦੇ ਨੇੜੇ ਪਹੁੰਚਦਾ ਸੀ, ਉਹ 'ਤੇ ਲਗਭਗ ਲੱਖ ਰੁਪਈਆ ਘੱਟ ਗਿਆ। ਅਤੇ ਬਾਕੀ ਜਿਹੜੇ ਮਗਰ ਇੰਪਲੀਮੈਂਟ ਆ, ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਇੰਪਲੀਮੈਂਟ ਆ, ਪਹਿਲਾਂ ਤਾਂ ਤੁਹਾਨੂੰ ਮੈਂ ਕਹਿੰਦਾ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਜਦੋਂ ਵੈਟ ਸੀਗਾ ਆਪਣੇ ਇੰਪਲੀਮੈਂਟਾਂ 'ਤੇ ਕੋਈ ਟੈਕਸ ਨਹੀਂ ਸੀ ਹੁੰਦਾ, ਉਸ ਵੇਲੇ ਜ਼ੀਰੋ ਟੈਕਸ ਹੁੰਦਾ ਸੀ। ਪਰ ਜਦੋਂ GST ਆਇਆ ਸੀ ਉਸ ਵੇਲੇ ਆਪਣਾ 12% ਆਪਣੇ 'ਤੇ ਲੱਗ ਗਿਆ ਸੀ GST, ਜਿਹੜੇ ਮਗਰਲੇ ਸੰਦ ਸਵੇੜੇ ਆਪਣੇ ਰੋਟਾਵੇਟਰ, ਸੁਪਰ ਸੀਡਰ ਇੱਦਾਂ ਦੇ, ਹੈ ਨਾ। ਪਰ ਹੁਣ ਇਹਨਾਂ ਦੇ ਉੱਪਰ ਵੀ 7% ਘਟਿਆ। ਮੰਨ ਲਓ ਜਿਹੜਾ ਸੁਪਰ ਸੀਡਰ ਆਪਾਂ ਨੂੰ 2.5 ਲੱਖ 'ਚ ਪੈਂਦਾ ਸੀ, ਹੈ ਨਾ, 2.5 ਪੌਣੇ 3 ਲੱਖ ਦਾ ਪੈਂਦਾ ਸੀਗਾ, ਉਹ ਆਈਡੀਆ 20,000 ਰੁਪਇਆ ਉਹਦਾ ਰੇਟ ਘਟਿਆ। ਅਤੇ ਪਰ ਜੇ ਹੁਣ ਦੂਜੀ ਗੱਲ ਇਹ ਆ, ਮੰਨ ਲਓ ਇੱਥੇ ਰੋਟਾਵੇਟਰ ਆ, ਰੋਟਾਵੇਟਰ ਜੇ ਲੱਖ ਦਾ ਪੈਂਦਾ ਸੀ ਤਾਂ ਉਹ 93,000 ਦਾ ਰਹਿ ਗਿਆ, ਹੈ ਨਾ, 7,000 ਰੁਪਇਆ ਘਟਿਆ ਉਹ। ਪਰ ਰੌਲਾ ਇੱਥੇ ਆ ਕੇ ਹੁਣ ਖੜ੍ਹਦਾ ਵੀ ਜੇ ਹੁਣ ਕੰਪਨੀਆਂ, ਸਰਕਾਰ ਨੇ ਤਾਂ GST ਘਟਾਤੀ, ਇਹ ਬਚਣ ਲੱਗ ਪਿਆ। ਹੁਣ ਇਹਦੇ ਵਿੱਚ ਕੀ ਆ ਗਿਆ, ਕੰਪਨੀਆਂ ਨੇ ਆ ਕੇ ਆਪਣੇ ਰੇਟ ਨਾ ਚੱਕ ਦੇਣ, ਸਮਝੇ ਮੇਰੀ ਗੱਲ? ਵੀ ਲੋਕ ਤਾਂ ਹੁਣ ਇੰਨੇ ਪੈਸੇ ਦਿੰਦੇ ਹੀ ਆ, ਗਿੱਝੇ ਹੋਈ ਆ। ਮਤਲਬ ਹੁਣ ਕੰਪਨੀਆਂ ਨੂੰ ਵੀ ਇਹ ਚਾਹੀਦਾ ਆ ਜਾਂ ਸਰਕਾਰ ਵੀ ਇਹ ਨਿਗਾਹ ਰੱਖੇ ਵੀ ਜੇ ਅਸੀਂ GST ਘਟਾਈ ਆ, ਉਹ ਲੋਕਾਂ ਨੂੰ ਉਹਦਾ ਫਾਇਦਾ ਮਿਲ ਰਿਹਾ। ਕਈ ਵਾਰੀ ਕੀ ਹੁੰਦਾ ਆ ਵੀ ਜਦੋਂ ਲੋਹਾ ਵੱਧਦਾ ਆ ਉਸ ਵੇਲੇ ਕੰਪਨੀਆਂ ਰੇਟ ਚੱਕ ਦਿੰਦੀਆਂ ਆਪਣਾ, ਪਰ ਜਦੋਂ ਲੋਹਾ ਘਟਦਾ ਆ ਉਸ ਵੇਲੇ ਰੇਟ ਘਟਾਉਂਦੀਆਂ ਨਹੀਂ। ਇੱਦਾਂ ਹੀ ਮੈਂ ਕਹਿੰਦਾ ਵੀ ਜਿੱਦਾਂ ਹੁਣ GST ਪਹਿਲਾਂ ਵੱਧ ਸੀ ਤਾਂ ਰੇਟ ਚਲੋ ਵਧੇ ਹੋ ਸੀਗੇ, ਪਰ ਜੇ ਹੁਣ GST ਘਟੀ ਆ ਤਾਂ ਫਿਰ ਹੁਣ ਰੇਟ ਘਟਾਏ ਜਾਣ। ਇਹ ਨਾ ਹੋਵੇ ਵੀ ਮੁੜ ਕੇ ਵੀ ਉਨੇ ਰੇਟ ਰੱਖ ਲੈਣ, ਹੈ ਨਾ। ਕਿਉਂ ਆਪਣੇ ਉਹਨਾਂ ਨੂੰ ਪਤਾ ਵੀ ਆਪਣੇ ਬੰਦਿਆਂ ਨੂੰ ਖਬਰਾਂ ਦੇਖਣ ਦੀ ਆਦਤ ਘੱਟ ਹੀ ਆ, ਹੈ ਨਾ। ਅਤੇ ਜੇ ਦੇਖਦੇ ਵੀ ਹੋਊਗੇ ਕਿਸੇ ਨੇ ਆਹ ਪਰਸੈਂਟਾਂ ਪਰਸੂੰਟਾਂ 'ਤੇ ਜਾਣਾ ਹੀ ਨਹੀਂ, ਇਹਨੇ ਐਡੀ ਕੋਈ ਗੱਲੇ ਨਹੀਂ ਗੋਲਣੀ, ਕਹਿਣਾ ਕੀ 5-4 ਹਜ਼ਾਰ ਕਿਤੇ 1000 2000 ਸਸਤਾ ਹੋਇਆ ਹੋਣਾ। ਪਰ ਜੇ ਹੁਣ ਮੰਨ ਲਾ 2.5 ਪੌਣੇ 3 ਲੱਖ ਦਾ ਸੁਪਰ ਸੀਡਰ ਆ, ਉਹ 'ਤੇ 20,000 ਰੁਪਇਆ ਲਗਭਗ ਸੀ ਸਬ ਮਤਲਬ ਟੈਕਸ ਘਟਿਆ, ਅਤੇ ਉਹ 20,000 ਰੁਪਇਆ ਸਸਤਾ ਹੋਣਾ ਚਾਹੀਦਾ, ਹੈ ਨਾ। ਅਤੇ ਬਾਕੀ ਹੁਣ ਅਗਾਂਹ ਦੇਖਦੇ ਹਾਂ। ਇਹ ਜਿਹੜੇ ਸਾਰੇ ਟੈਕਸ ਆ ਇਹ 22 ਤਰੀਕ ਤੋਂ ਬਾਅਦ ਲਾਗੂ ਹੋਣੇ ਆ। ਹੁਣ ਜੇ ਕਿਸੇ ਨੇ ਕੋਈ ਕਾਰ ਜਾਂ ਕੋਈ ਟਰੈਕਟਰ ਜਾਂ ਕੋਈ ਕੁਛ ਵੀ ਲੈਣਾ ਹੈ ਨਾ, ਉਹ ਪਹਿਲਾਂ ਨਾ ਲੈ ਲਿਓ 22 ਤਰੀਕ ਤੋਂ, 22 ਤਰੀਕ ਤੋਂ ਬਾਅਦ ਆ ਇਹ। ਕਿਉਂਕਿ ਹੁਣ ਇਹ ਕਿਸੇ ਨੇ ਨਹੀਂ ਇਹ ਗੱਲ ਦੱਸਣੀ ਹੈਗੀ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਲੋਕਾਂ ਨੂੰ ਪਤਾ ਲੱਗ ਗਿਆ ਹੁਣ ਨਾ, ਚਲੋ ਖਬਰਾਂ 'ਚ ਤਾਂ ਬੇਸ਼ੱਕ ਆਈ ਜਾਂਦਾ ਆ, ਪਰ ਆਮ ਕੰਪਨੀਆਂ ਨੇ ਨਹੀਂ ਇਹ ਗੱਲਾਂ ਦੱਸਣੀਆਂ ਜਾਂ ਡੀਲਰਾਂ ਨੇ, ਕਿਉਂਕਿ ਉਹਨਾਂ ਕੋਲ ਜਿਹੜੇ ਸਟੋਕ ਪਏ ਆ ਉਹ ਪਹਿਲੇ ਰੇਟ 'ਚ ਆਏ ਉਹ ਆ।
ਤੇ ਉਹਨਾਂ ਨੂੰ ਇਹ ਹੋਣਾ ਵੀ ਸਾਡਾ ਇਹ ਸਟਾਕ ਨਿਕਲ ਜਾਏ, ਠੀਕ ਹੈ। ਪਰ ਦੇਖੋ, ਜੇ ਤੁਹਾਨੂੰ ਆਪਣੇ ਸਟਾਕ ਨਾ ਆਇਆ ਤਾਂ ਜ਼ਿਮੀਂਦਾਰ ਦਾ ਪੈਸਾ ਵੀ ਜਿਹੜਾ ਨਜਾਇਜ਼ ਆ, ਹੈ ਨਾ, ਉਹ ਵੀ ਤਾਂ ਜਾਇਜ਼ ਹੀ ਆ, ਉਹ ਕਿਹੜੇ ਵੀ ਹਰਾਮ ਦੀ ਕਮਾਈ ਕਰਕੇ ਲਿਆਉਂਦੇ ਆ। ਇਸ ਕਰਕੇ ਇਹ ਕੰਪਨੀਆਂ ਨੂੰ ਚਾਹੀਦਾ ਆ ਵੀ ਜੇ ਡੀਲਰਾਂ ਕੋਲ ਸਟਾਕ ਪਿਆ ਆ ਤਾਂ ਉਹਨਾਂ ਨੂੰ ਮਤਲਬ ਕਰ ਦੇਣ ਜੋ ਵੀ ਕਰ ਸਕਦੇ ਆਪਣੇ ਵੱਲੋਂ, ਕੰਪਨੀਆਂ ਕਿਹੜੀਆਂ ਮਾੜੀਆਂ ਮਰਦੀਆਂ। ਅਤੇ ਪਰ ਇੱਦਾਂ ਵੀ ਜ਼ਿਮੀਂਦਾਰ ਤਕਰੀਬਨ ਲਗਭਗ ਸਾਰੇ ਵੀਡੀਓ ਦੇਖ ਲਿਓ, ਉਹਦੇ ਨਾਲ ਕੀ ਹੋ ਜਾਊਗਾ ਵੀ ਜਿਹੜਾ ਮਤਲਬ ਆਪਾਂ ਹੁਣ 10-12 ਦਿਨਾਂ ਦੀ ਖਾਤਰ ਜਿਹੜੀ ਚੀਜ਼ ਲਵਾਂਗੇ ਉਹ ਆਪਾਂ ਨੂੰ ਮਹਿੰਗੀ ਮਿਲਣੀ ਆ, 10-12 ਦਿਨਾਂ ਬਾਅਦ ਉਹੀ ਚੀਜ਼ ਦਾ ਰੇਟ ਘੱਟ ਜਾਣਾ ਹੈ ਨਾ। ਅਤੇ ਇਸ ਕਰਕੇ 10-12 ਦਿਨ ਵੇਟ ਕਰਕੇ ਲੈ ਲਓ ਜਾਂ ਬੁੱਕ ਕਰਵਾ ਲਓ, ਕਹਿ ਦਿਓ ਭਾਈ ਆਪਾਂ ਲੈਣੀ ਉਹਦੇ ਆ, ਠੀਕ ਹੈ ਜੀ। ਇੱਕ ਗੱਲ ਹੋਰ ਐਡ ਕਰ ਦੇਵਾਂ ਬਈ ਜਿਹੜੇ ਟਾਇਰਾਂ ਟੂਰਾਂ 'ਤੇ ਵੀ GST ਘਟੀ ਆ, 5% ਹੋਈ ਆ। ਜਿਹੜੇ ਆਪਾਂ ਟਾਇਰ ਪਵਾਉਂਦੇ ਮੋਟਰਸਾਈਕਲਾਂ, ਸਕੂਟਰਾਂ ਦੇ ਜਾਂ ਟਰੈਕਟਰਾਂ ਦੇ, ਕੋਈ ਵੀ ਟਾਇਰ, ਉਹ ਵੀ ਸਸਤੇ ਹੋਏ ਆ। ਅਤੇ ਇਸ ਗੱਲ ਦਾ ਵੀ ਖਿਆਲ ਰੱਖੋ, ਜੇ ਕਿਸੇ ਨੇ ਟਾਇਰ ਪਵਾਉਣੇ ਆ ਤਾਂ ਥੋੜ੍ਹੇ ਦਿਨ ਰੁਕ ਕੇ ਪਵਾ ਲਿਓ। ਬਾਕੀ ਜੇ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।